ਹੈਗਾ ਮੱਕੀ ਵਾਲਾ ਥ੍ਰੈਸ਼ਰ।
ਹਾਂ,
ਇਹ ਸਾਡੇ ਕੋਲ 65 ਮਾਡਲ ਆ।
ਇਹ ਕੰਮ ਕਰਦਾ?
ਹਾਂਜੀ ਹਾਂਜੀ, ਇਹ ਤਾਂ ਬਹੁਤ ਸਿੰਪਲ ਮਸ਼ੀਨ ਹੈ ਉਸ ਵੇਲੇ ਦੀ, 65 ਮਾਡਲ।
ਆਹ ਟਰਾਲੀ?
ਹਾਂਜੀ, ਤੇ ਜਾਲੀ ਬਾਅਦ ਚ ਲਵਾਈ ਆ। ਇੱਕ ਵਾਰ ਰਿਪੇਅਰ ਕਰਾਈ ਆ ਅੱਜ ਤੋਂ 5 ਸਾਲ ਪਹਿਲਾਂ। ਨਹੀਂ, ਉਹ ਪੁਰਾਣੀ ਨੂੰ ਹੀ, ਜਿਹੜੀ ਪਹਿਲੀ ਸੀ ਨਾ, ਉਹਨੂੰ 2015 ਚ ਮੋਡੀਫਾਈ ਕੀਤਾ।
ਪਰ
ਆ ਉੱਪਰਲਾ ਲੋਹਾ ਪਹਿਲਾਂ ਹੀ ਆ, ਸਿਰਫ ਫਾਲੇ ਬਦਲੇ ਆ ਤੇ ਆ ਉੱਪਰਲੀ।
ਅੱਛਾ ਅੱਛਾ, ਇਹ ਦੀ।
ਇਹ 1900 ਨਹੀਂ, ਇਹ 1968 ਦੀ ਸੀ। ਇਹ 1999 ਚ ਲਿਆ ਸੀ। ਆਮ ਜਿਹੜੇ ਸਪਰਿੰਗਾਂ ਵਾਲੇ ਹਲ ਆ ਨਾ, ਉਹਨਾਂ ਦੀ ਰਿਪੇਅਰ ਬਹੁਤ ਪੈਂਦੀ ਆ।
ਹਾਂ, ਹੂੰ
ਤੇ ਇਸ ਢੰਗ ਨਾਲ ਇਹਨਾਂ ਦੇ ਸਪਰਿੰਗ ਫਿੱਟ ਕੀਤੇ ਹੋ ਆ ਵੀ ਇਹ ਆ ਚੀਜ਼ਾਂ ਘਸਦੀਆਂ ਹੀ ਘੱਟ ਆ।
ਹੂੰ
ਪੁਰਾਣੇ ਲੋਕ ਹਲ ਸੀਗੇ ਨਾ, ਉਹਦਾ ਬਣਾਇਆ ਵੀ ਇਹ ਗੋਡੀ ਵੀ ਕਰਦਾ ਤੇ ਖਾਲਾਂ ਵੀ ਬਣਾਉਂਦਾ, ਬੈੱਡ ਬਣਾਉਂਦਾ।
ਹੂੰ ਹੂੰ ਅੱਛਾ,
ਤੇ ਇਹ ਹੁਣ ਲੋਕ 1.5-1.5 ਲੱਖ ਦਾ ਲਿਆਉਂਦੇ। ਸਾਡੇ ਕੋਲ ਇੱਕ ਚੈਨਲ ਮੁੱਲ ਲਿਆ ਸੀ।
ਹਾਂ
ਇਹ ਗਾਡਰ ਖੂਹ ਦੇ ਵਿੱਚ ਜਦੋਂ ਉਹ ਪੰਪ ਲਾਏ ਹੁੰਦੇ ਸੀ ਪਟੇ ਨਾਲ ਚਲਾਉਣ ਵਾਲੇ ਟਿਊਬਵੈਲ ਦੇ, ਇਹ ਗਾਡਰ ਉਹੀ ਆ ਖੂਹ ਵਾਲੇ।
ਹੂੰ
ਬਸ ਇਹ ਤੇ ਜੁਗਾੜ ਬਣ ਗਿਆ। ਇਹ ਹਲ ਜਿਹੜੇ ਸੀ ਇਹ ਕੁਆੜ ਚੋਂ ਲਿਆਂਦੇ ਸੀ।
ਹੂੰ ਹੂੰ
ਇਹਦੇ 9 ਤੋਂ 5 ਬਣਾ ਲਏ। ਉਹ ਜਿਹੜਾ ਅੱਜ ਕਹਿੰਦੇ ਵੀ ਧਰਤੀ ਦੀ ਤਹਿ ਤੋੜਨ ਵਾਲਾ ਬਣਾਉਂਦੇ ਆ, ਉਹ ਵੀ ਲੱਖਾਂ ਦਾ ਆਉਂਦਾ।
ਹੂੰ
ਇਹ ਇੱਥੇ ਤੱਕ 16 ਇੰਚ ਤੱਕ ਇਹ ਧਰਤੀ ਫੋਲ ਦਿੰਦੇ।
ਹੂੰ ਅੱਛਾ ਜੀ।
ਤੇ ਆਹ ਜਿਹੜਾ ਜਨਰੇਟਰ ਆ, ਇਹ ਮੇਰਾ ਜਮਾਤੀ ਹੁੰਦਾ ਸੀ, ਉਹ ਆਪਣੀ ਫੈਕਟਰੀ 'ਚ ਆਪ ਤਿਆਰ ਕਰਦੇ ਸੀ।
ਹੂੰ
ਹਾਂ, 15 ਹਾਰਸ ਪਾਵਰ ਦੀ ਮੋਟਰ ਚਲਾਉਂਦਾ।
ਇਹ
ਹਾਂਜੀ,
ਉਹ ਬੱਲੇ, ਇਹ ਕਿਹੜੇ ਸਾਲ ਦਾ ਹੈ ਜੀ?
ਇਹ ਟਰੈਕਟਰ ਨਾਲ ਚੱਲਦਾ। ਇਹ ਹੈਗਾ ਆ 1998 ਦਾ
ਚਾਲੂ ਹਾਲਤ ਚ ਖੜਾ DT 98।
64 model, 64। ਇਹਦਾ ਜਨਮ ਦਿਨ ਮੈਨੂੰ ਪਤਾ, ਆਪਣਾ ਭੁੱਲ ਜਾਂਦਾ। ਪਰ ਇਹ ਜਨਰੇਟਰ ਪਿਆ ਸਿੰਗਲ ਫੇਸ, ਇਹ ਵਰਤੀ ਦਾ ਹੁਣ ਤੱਕ।
ਅੱਛਾ, ਆ ਜਿਹੜਾ ਜਨਰੇਟਰ ਆ?
ਹਾਂਜੀ, ਇਹ ਆਮ ਜਿਹੜੇ ਇੰਜਣ ਨਹੀਂ ਸੀ ਹੁੰਦੇ, ਜਿਹਨਾਂ ਨੂੰ ਪੀਟਰ ਕਹਿੰਦੇ ਹੁੰਦੇ ਸੀ, ਉਹਦੇ ਨਾਲ ਹੀ ਜਨਰੇਟਰ ਲਾਇਆ।
ਹਾਂ ਹਾਂ, ਫਿਰ ਤੋਂ ਇੱਕ ਇਨੋਵੇਟਿਵ ਆਈਡੀਆ ਤੁਹਾਨੂੰ ਦਿਖਾਲਣ ਲੱਗਾ, ਥੋੜੇ ਜਿਹਾ ਬਹੁਤ ਧਿਆਨ ਨਾਲ ਦੇਖਿਓ। ਜਾਣ ਪਛਾਣ ਦੇ ਮੁਥਾਜ ਨੇਗੇ ਬਾਪੂ ਜੀ, ਸਾਡੇ ਬਾਪੂ ਜੀ ਪ੍ਰਿੰਸੀਪਲ ਸਰਵਣ ਸਿੰਘ ਜੀ। ਤੇ ਅੱਜ ਇੱਕ ਮਹਿਮਾਨ ਸਾਡੇ ਨਾਲ ਹੋਰ ਨੇ, ਦਲਜੀਤ ਕੌਰ ਜੀ, ਇਹ ਵੀ ਅੱਜ ਆਏ ਨੇ ਤੇ ਬਾਪੂ ਜੀ ਦਾ ਫਾਰਮ ਦੇਖਣ ਆਏ। ਸਬੱਬੀ ਜਿੱਦਾਂ ਬੈਠੇ ਕੋਈ ਗੱਲਬਾਤ ਕਰਦੇ ਸੀ ਤੇ ਬਾਪੂ ਜੀ ਸਾਨੂੰ ਦਿਖਾਲ ਰਹੇ ਸੀਗੇ ਪੁਰਾਣੀ ਮਸ਼ੀਨਰੀ। ਉਹਨਾਂ ਚੋਂ ਐਸੀਆਂ ਮਸ਼ੀਨਾਂ ਆ ਜਿਹੜੀਆਂ ਇਹਨਾਂ ਨੇ ਕਹਿ ਲਓ ਵੀ ਦੇਸੀ ਜੁਗਾੜ ਲਾ ਕੇ ਤਿਆਰ ਕੀਤੀਆਂ। ਘਰ ਦੀ ਵੇਸਟੇਜ ਜਿਹੜੀ ਸੀ ਜਾਂ ਪੁਰਾਣਾ ਸਮਾਨ ਪਿਆ ਸੀ, ਉਵੇਂ ਇਸ ਤਰ੍ਹਾਂ ਸੰਦ ਖੇਤੀ ਦੇ ਉਹਨਾਂ ਨੇ ਤਿਆਰ ਕਰ ਲਿਆ। ਉਹ ਤੁਹਾਨੂੰ ਦਿਖਾ ਲੈਣੇ ਆ ਕਿ ਦੇਖੋ ਇੱਕ ਇਨੋਵੇਟਿਵ ਆਈਡੀਏ ਦੇ ਨਾਲ ਆਪਾਂ ਕਿਵੇਂ ਇੱਕ ਵੇਸਟੇਜ ਤੋਂ ਵੀ ਚੀਜ਼ ਵਰਤੋਂ ਦੀ ਤਿਆਰ ਕਰ ਸਕਦੇ ਹਾਂ ਤੇ ਉਹ ਆਪਣੇ ਬਹੁਤ ਕੰਮ ਆ ਸਕਦੀ ਹੈ।
ਇਹ ਹੈਗਾ ਮੱਕੀ ਵਾਲਾ ਥ੍ਰੈਸ਼ਰ।
ਹਾਂ
ਤੇ ਇਹਦੇ ਚ ਉੱਪਰੋਂ ਟੋਕਰੇ ਪਾਈ ਜਾਣੇ ਛੱਲੀਆਂ ਦੇ।
ਹਾਂ, ਇਧਰੋਂ ਨਿਕਲਦੇ ਸੀ ਗੁੱਲ, ਹਾਂ ਹਨਾ, ਤੇ ਦੂਏ ਪਾਸੇ ਦਾਣੇ।
ਹਾਂ, ਇੱਥੋਂ ਗੁੱਲ ਨਿਕਲਦੇ ਆ। ਹਾਂਜੀ,
ਇਹ ਕਿੰਨੀ ਪੁਰਾਣੀ ਮਸ਼ੀਨ ਹੈ?
ਇਹ ਸਾਡੇ ਕੋਲ 65 ਮਾਡਲ ਆ।
60 ਸਾਲ, 60 ਸਾਲ ਬਣ ਗਿਆ।
ਹਾਂਜੀ ਹਾਂਜੀ ਹਾਂਜੀ। ਤੇ ਆਹ ਥ੍ਰੈਸ਼ਰ ਜਿਹੜਾ ਆ, ਇਹ 2010 ਦਾ।
ਵਾਹ।
ਹਾਂ, ਇਹ ਤਾਂ ਚਲੋ ਫਿਰ ਵੀ।
ਇਹ ਬਦਲਿਆ ਸੀ, ਬਦਲਿਆ ਸੀ। ਇਹ ਮਲਟੀ ਕ੍ਰੌਪ ਆ, ਇਕੱਲੇ ਕਣਕ ਨਹੀਂ, ਕਣਕ, ਸਾਰੀਆਂ ਦਾਲਾਂ, ਹਾਂਜੀ, ਤੇ ਛੋਲਿਆਂ ਤੋਂ ਲੈ ਕੇ ਛੋਲੇ, ਮਟਰ, ਮੇਥੇ, ਸਰ੍ਹੋਂ, ਮਾਂਹ, ਮੂੰਗੀ, ਸੋਇਆਬੀਨ, ਸਾਰਾ ਕੁਝ ਇਹ 'ਚ ਹੋ ਜਾਂਦਾ।
ਅੱਛਾ ਅੱਛਾ ਅੱਛਾ। ਹੂੰ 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 ਹੂੰ। ਬਾਪੂ, ਆਹ ਥ੍ਰੈਸ਼ਰ ਜਿਹੜਾ ਆ, ਇਹ ਹਜੇ ਇਹ ਕੰਮ ਕਰਦਾ?
ਹਾਂਜੀ ਹਾਂਜੀ, ਇਹ ਤਾਂ ਬਹੁਤ ਸਿੰਪਲ ਮਸ਼ੀਨ ਹੈ ਉਸ ਵੇਲੇ ਦੀ।
ਹੂੰ
ਇਹਦਾ ਸਿਰਫ ਜਾਲੀ ਬਦਲੀ ਆ ਅਸੀਂ ਜਾਦੀ, ਬਾਕੀ ਇਹ ਤਾਂ ਸਾਰਾ ਪਿੰਡ ਲੈ ਕੇ ਜਾਂਦਾ ਹੁੰਦਾ ਸੀ ਵਰਤਣ ਨੂੰ।
ਹੂੰ ਹੂੰ। ਇਹ ਮਸ਼ੀਨ ਹੁਣ ਤੇ ਵੈਸੇ ਮਾੜੀ ਹਾਲਤ 'ਚ ਆ ਥੋੜੀ ਜੀ।
ਹਾਂਜੀ। ਨਹੀਂ ਨਹੀਂ, ਉਹ ਜਦੋਂ ਹੁਣ ਵਰਤਦੇ ਹੀ ਨਹੀਂ।
ਹਾਂ।
ਹਾਂਜੀ, ਤੇ ਹੁਣ ਮੱਕੀ ਬੀਜੀ ਹੈ ਤਾਂ ਵਰਤੀਏ, ਮੱਕੀ ਚੋਰ ਨਹੀਂ ਛੱਡਦੇ।
ਅੱਛਾ। ਹੂੰ। ਆ ਟਰਾਲੀ,
ਇਹ ਟਰਾਲੀ ਵੀ, ਇਹ 65 ਮਾਡਲ।
ਆ ਟਰਾਲੀ।
ਹਾਂਜੀ, ਇਹ ਜਾਲੀ ਬਾਅਦ ਚ ਲਵਾਈ ਆ, ਇਹ ਇੱਕ ਵਾਰ ਰਿਪੇਅਰ ਕਰਾਈ ਆ ਅੱਜ ਤੋਂ 5 ਸਾਲ ਪਹਿਲਾਂ ਬਸ।
ਹੂੰ।
ਹਾਂਜੀ
ਇਹ ਵੀ ਤਕਰੀਬਨ 60 ਸਾਲ ਪੁਰਾਣੀ ਤੁਹਾਡੀ।
ਹਾਂਜੀ ਹਾਂਜੀ, ਇਹ ਵੀ ਇੰਪਰੂਵ, ਇਹਨੂੰ ਜ਼ੀਰੋ ਡਰਿਲ ਕਹਿੰਦੇ ਆ।
ਹਾਂ,
ਇਹ ਅਸੀਂ ਵਰਤਦੇ ਰਹੇ ਹਾਂ ਜਦੋਂ ਝੋਨਾ ਬੀਜਦੇ ਹੁੰਦੇ ਸੀ, ਹੁਣ ਝੋਨਾ ਬੀਜਦੇ ਨਹੀਂ। ਇਹਦਾ ਹੋਰ ਕੁਝ ਨਹੀਂ ਕੀਤਾ, ਦੇਖੋ ਇਹਨੂੰ ਕੁਝ ਨਹੀਂ ਕੀਤਾ, ਸਿਰਫ ਜਿਹੜੇ ਇਹਦੇ ਚੌੜੇ ਪੈਰ ਸੀ ਨਾ, ਉਹ ਪਤਲੇ ਕਰ ਦਿੱਤੇ ਬਸ।
ਇਹ ਜ਼ੀਰੋ ਡਰਿਲ ਜਿਹੜੀ ਆ। ਹੂੰ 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 ਹੂੰ। ਅੱਛਾ, ਆਹ ਵਾਲੇ।
ਹਾਂਜੀ, ਆ ਤਿੱਖੇ ਹੋ ਗਏ ਨਾ, ਮਤਲਬ ਲਕੀਰਾਂ ਹੀ ਕੱਢਦੇ ਆ।
ਹੂੰ। ਆ ਹਾਂ
ਪਹਿਲਾਂ ਚੌੜੇ ਹੁੰਦੇ ਸੀ ਆ ਪੰਜੇ ਜਿੰਨੇ, ਇਹ ਲਕੀਰਾਂ ਕੱਢਦੇ ਆ ਤਾਂ ਖਾਦ ਤੇ ਕਣਕ ਇਹ 'ਚ ਬੀਜ ਹੋਈ ਜਾਂਦੀ।
ਹਾਂ। ਅੱਛਾ, ਤੇ ਬਾਪੂ ਇਹ ਕਿੰਨੀ ਕੁ ਪੁਰਾਣੀ ਆ?
ਇਹ ਸਾਡੇ ਕੋਲ ਦੂਜੀ ਆ, ਇਹ ਤੋਂ ਪਹਿਲਾਂ ਸਾਡੀ ਸੀਗੀ 1965 ਦੀ ਬਣੀ, ਉਹਨੂੰ ਵੀ ਬਦਲ ਕੇ ਇਹਦੇ ਉਹ ਉਦੋਂ ਦੂਸਰਾ ਆਹ ਸਿਸਟਮ ਹੋਰ ਸੀਗਾ, ਉਹ ਮੋਰੀਆਂ ਵਾਲਾ ਹੀ ਸੀ, ਤੇ ਇਹ ਫਿਰ ਦੰਦਿਆਂ ਵਾਲਾ ਬਣਾ ਲਿਆ।
ਹਾਂ ਹਾਂ। ਹੂੰ
ਇਹਨੂੰ ਪਿਸਤੌਲ ਕਹਿੰਦੇ ਅੱਜ ਕੱਲ੍ਹ।
ਹੂੰ ਹੂੰ
ਆਹ ਜਿਹੜੇ ਗੁੱਛੇ ਜਲ ਬਣੇ ਉਹ ਦਾਣੇ ਸਿੱਟਦੇ ਜਿਹੜੇ, ਇਹਦੀ ਜਿਹੜੀ ਇਹ ਵੀ ਮਲਟੀ ਕ੍ਰੌਪ ਹੀ ਆ, ਇਹਨਾਂ ਨਾਲ ਵੀ ਸਾਰਾ ਕੁਝ ਬੀਜ ਹੁੰਦਾ।
ਹੂੰ ਹੂੰ। ਇਹ ਪੁਰਾਣੀ ਕਿੰਨੀ ਕੁ ਹੈ?
ਪੁਰਾਣੀ ਇਹ ਹੈਗੀ ਆ 2015 ਦੀ, ਇਹ ਤੋਂ ਪਹਿਲਾਂ ਉਹ ਦੂਜੀ ਸੀ। ਨਹੀਂ, ਉਹ ਪੁਰਾਣੀ ਨੂੰ ਹੀ, ਜਿਹੜੀ ਪਹਿਲੀ ਸੀ ਨਾ, ਉਹਨੂੰ ਹੀ 2015 ਚ ਮੋਡੀਫਾਈ ਕੀਤਾ।
ਪਰ ਹੂੰ।
ਆ ਉੱਪਰਲਾ ਲੋਹਾ ਪਹਿਲਾਂ ਹੀ ਆ, ਸਿਰਫ ਫਾਲੇ ਬਦਲੇ ਆ ਤੇ ਆ ਉੱਪਰਲੀ।
ਅੱਛਾ ਅੱਛਾ। ਇਦਾਂ ਦੱਸੋ ਨਾ ਤੁਸੀਂ, ਮਸ਼ੀਨ ਹੈ ਜਾਣੀ ਪੁਰਾਣੀ ਆ, ਇਹਨੂੰ ਥੋੜਾ ਮੋਡੀਫਾਈ ਕਰਿਆ।
ਹਾਂਜੀ, ਮੋਡੀਫਾਈ ਕੀਤਾ ਆ।
ਓਏ ਹੋਏ ਹੋਏ। ਅੱਛਾ, ਇੱਕ ਇਹ ਫਿਰ ਕਿੰਨੀ ਪੁਰਾਣੀ ਸੀ ਮਸ਼ੀਨ?
ਹਾਂਜੀ,
ਇਹ ਵੀ 60 65 ਦੀ ਗੇੜ ਦੀ ਹੈ
ਇਹ 1900 ਨਹੀਂ, ਇਹ 1968 ਦੀ ਸੀ।
ਇਹ ਮਸ਼ੀਨ,
ਹਾਂਜੀ, ਇਸ ਤਰੀਕਾ ਤਾਂ ਯਾਦ ਆ ਵੀ ਉਹ ਦੂਜਾ ਟਰੈਕਟਰ ਮੈਂ ਉਹਨਾਂ ਲਈ ਲਿਆਂਦਾ ਸੀ।
ਜਾਣੀ 57 ਸਾਲ ਪੁਰਾਣੀ ਇਹ ਮਸ਼ੀਨ ਹੈ।
ਇਹ ਲੋਹਾ ਹੀ ਇੰਨਾ ਵਧੀਆ ਆ। ਇਹ 1999 ਚ ਲਿਆ ਸੀ।
ਆਹਾ।
ਹੂੰ ਹੂੰ
ਅੱਛਾ ਬਾਪੂ, ਵੈਸੇ ਮਸ਼ੀਨਰੀ ਤੇ ਸੰਦ ਵਗੈਰਾ ਜਿੰਨੇ ਆ ਉਹ ਸਾਂਭ ਕੇ ਰੱਖੇ ਆ ਉਹਦਾ ਹਜੇ ਤਾਈਂ।
ਹੂੰ। ਨਹੀਂ, ਹੋਰ ਵੀ ਗੱਲ ਆ, ਆਮ ਜਿਹੜੇ ਸਪਰਿੰਗਾਂ ਵਾਲੇ ਹਲ ਆ ਨਾ, ਉਹਨਾਂ ਦੀ ਰਿਪੇਅਰ ਬਹੁਤ ਪੈਂਦੀ ਆ।
ਹਾਂ। ਹੂੰ
ਇਹ ਇਸ ਢੰਗ ਨਾਲ ਇਹਨਾਂ ਦੇ ਸਪਰਿੰਗ ਫਿੱਟ ਕੀਤੇ ਹੋ ਆ ਵੀ ਇਹ ਆਹ ਚੀਜ਼ਾਂ ਘਸਦੀਆਂ ਹੀ ਘੱਟ ਆ।
ਹੂੰ ਹੂੰ। ਅੱਛਾ।
ਹਾਂ, ਲਾਈਫ ਜ਼ਿਆਦੀ ਆ ਇਹਦੀ। ਇਹ ਵੀ ਮਤਲਬ ਸਾਈ ਤੇ ਕਹਿ ਕੇ ਬਣਾਇਆ ਹੋਆ।
ਇਹ ਵੀ ਆਪ ਮੋਡੀਫਾਈ ਕਰਵਾਇਆ?
ਹਾਂ ਹਾਂ, ਉਹ ਫਿਰ ਜਿਹੜੇ ਪੁਰਾਣੇ ਲੋਕ ਹਲ ਸੀਗੇ ਨਾ, ਉਹਦਾ ਬਣਾਇਆ ਵੀ ਇਹ ਗੋਡੀ ਵੀ ਕਰਦਾ ਤੇ ਖਾਲਾਂ ਵੀ ਬਣਾਉਂਦਾ, ਬੈੱਡ ਬਣਾਉਂਦਾ।
ਆ ਯਾਰ ਕਮਾਲ ਦੀ ਚੀਜ਼ ਆ। ਹੂੰ ਹੂੰ ਅੱਛਾ।
ਤੇ ਇਹ ਹੁਣ ਲੋਕ 1.5-1.5 ਲੱਖ ਦਾ ਲਿਆਉਂਦੇ। ਇਹ ਸਾਡਾ ਇਹ ਜਿਹੜੇ ਪੁਰਾਣੇ ਹਲ ਸੀ, ਇਹ ਉਹਨਾਂ ਦਾ ਹੀ ਬਣ ਗਿਆ।
ਹੂੰ
ਘਰੇ ਹੀ ਸੀਗੇ ਹਲ ਇਹ, ਉਹ ਛੋਟੇ ਟਰੈਕਟਰ ਦੇ।
ਹੂੰ
ਉਦੋਂ ਬੜੇ ਨੂੰ ਵੀ ਨਾਂ ਹੀ ਰੱਖੇ ਸੀ ਅਸੀਂ।
ਅੱਛਾ
ਇਹਦੇ ਸਿਰ ਪਿੱਛੇ ਆਹ ਲਾਏ ਆ ਤਿੰਨ।
ਅੱਛਾ ਅੱਛਾ, ਇਹ ਜਾਣੀ ਹਲ ਪੁਰਾਣੇ ਸੀਗੇ ਆਹ, ਉਹਦੇ ਪਿੱਛੇ ਸਿਰਫ ਆ ਬੈੱਡ ਬਣਾਉਣ ਵਾਲੇ ਤਿੰਨ ਤੁਸੀਂ ਜਿਹੜੇ ਆ ਲਾ ਲਏ ਤੁਸੀਂ।
ਹਾਂਜੀ ਹਾਂਜੀ ਹਾਂਜੀ, ਬੈੱਡ ਵੀ ਬਣਾਉਂਦੇ ਤੇ ਗੋਡੀ ਵੀ ਕਰਦੇ। ਸਾਹਮਣੇ ਉਹ ਦੇਖੋ ਇੱਥੋਂ।
ਜਾਣੀ ਇਹ ਤੁਸੀਂ 6 ਦੀ ਥਾਂ ਤੇ ਹਾਂ 9 ਕਰ ਲਏ ਹਨਾ।
ਹਾਂ, ਨੌ ਹੀ ਇਹ ਉਹ ਪੰਜਾਬੀ ਦਾ ਕਿਤਾਬ ਜੇ ਨਾ ਲਾਹੋਂ ਪਾਵੇਂ, ਤੇ ਐਮਏ ਪੰਜਾਬੀ ਵਾਲਿਆਂ ਨੂੰ ਵੀ ਪਤਾ ਹੋਣਾ ਵੀ ਲਾਹੋਂ ਪਾਵੇਂ ਕੀ ਹੁੰਦਾ।
ਹਾਂ, ਪੁਰਾਣੇ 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 ਜਿਹੜੇ ਸੀਗੇ ਉਹਨਾਂ ਨੂੰ ਤੁਸੀਂ ਮੋਡੀਫਾਈ ਕਰਾਇਆ।
ਹਾਂਜੀ, ਪੁਰਾਣੇ ਟਿਲਰ ਦਾ ਰਿਜਰ ਤੇ ਗੋਡੀ ਕਰਨ ਵਾਲਾ ਬਣ ਗਿਆ।
ਹਾਂ। ਅੱਛਾ, ਆਹ ਆਈਟਮ ਵੀ ਦੱਸ ਦਿਓ।
ਇਹ ਸਾਡੇ ਕੋਲ ਇੱਕ ਚੈਨਲ ਮੁੱਲ ਲਿਆ ਸੀ।
ਹਾਂ।
ਇਹ ਗਾਡਰ ਖੂਹ ਦੇ ਵਿੱਚ ਜਦੋਂ ਉਹ ਪੰਪ ਲਾਏ ਹੁੰਦੇ ਸੀ ਪਟੇ ਨਾਲ ਚਲਾਉਣ ਵਾਲੇ ਟਿਊਬਵੈਲ ਦੇ, ਇਹ ਗਾਡਰ ਉਹੀ ਆ ਖੂਹ ਵਾਲੇ।
ਹੂੰ
ਬਸ ਇਹ ਤੇ ਜੁਗਾੜ ਬਣ ਗਿਆ ਇਹਨਾਂ ਸਾਰੇ ਨੂੰ।
ਅੱਛਾ
ਜਾਣੀ ਮੇਰਾ ਇੱਕ ਨਾ ਜਿਹੜਾ ਅੰਗਰੇਜ਼ੀ ਦਾ ਇੰਪਰੋਵਾਈਜੇਸ਼ਨ, ਉਹ ਜੁਗਾੜ ਆ ਸਾਰਾ ਹੀ। ਮਤਲਬ ਨਵਿਆਂ ਤੇ ਪੈਸੇ ਨਹੀਂ ਲਾਇਓ, ਰਸ ਤੋਂ ਕਸ ਕੱਢਿਆ।
ਅੱਛਾ, ਇਹਦੇ ਨਾਲ ਹੀ ਸੁਹਾਗਾ ਬਣ ਗਿਆ ਤੁਹਾਡਾ।
ਇਹ ਵੀ ਇਹ ਹਲ ਜਿਹੜੇ ਸੀ, ਇਹ ਕੁਆੜ ਚੋਂ ਲਿਆਂਦੇ ਸੀ।
ਹੂੰ ਹੂੰ
ਇਹਦੇ 9 ਤੋਂ 5 ਬਣਾ ਲਏ। ਉਹ ਜਿਹੜਾ ਅੱਜ ਕਹਿੰਦੇ ਵੀ ਧਰਤੀ ਦੀ ਤਹਿ ਤੋੜਨ ਵਾਲਾ ਬਣਾਉਂਦੇ ਆ, ਉਹ ਵੀ ਲੱਖਾਂ ਦਾ ਆਉਂਦਾ।
ਹੂੰ ਹਾਂ, ਤੈ ਤੋੜ।
ਹਾਂਜੀ, ਤੇ ਇਹ ਇੱਥੇ ਤੱਕ 16 ਇੰਚ ਤੱਕ ਇਹ ਧਰਤੀ ਫੋਲ ਦਿੰਦੇ ਆ।
ਹੂੰ ਅੱਛਾ।
ਫਰੇਮ ਕੁਆੜੀਆਂ ਦਾ ਲੈ ਆਂਦਾ, ਉਹਦੇ ਫਿਰ 4 ਲਾ ਤੇ 5 ਰੱਖ ਲਏ।
ਹੂੰ ਵਾਹ।
ਉਹ ਜਿਹਨਾਂ ਚ ਕੋਈ ਟੁੱਟ ਭੱਜ ਜਾਵੇ ਉਹ ਸਪੇਅਰ ਹੋ ਗਿਆ। ਇਹ ਜੰਦਾ ਵੱਟਾਂ ਪਾਉਣ ਵਾਲਾ, ਇਹਦਾ ਵੀ ਇਹ ਆ ਵੀ ਜੇ ਤਾਂ ਬਹੁਤ ਭਾਰੀਆਂ ਵੱਟਾਂ ਬਣਾਉਣੀਆਂ, ਉਹਦੇ ਲਈ ਤਾਂ ਜਿਹੜੇ 18 18 20 20 ਹਜ਼ਾਰ ਦੇ ਆਉਂਦੇ ਆ ਉਹ ਲੈ ਲੈਣ, ਜਿਹਦਾ ਜ਼ਿਆਦਾ ਕੰਮ ਆ।
ਹੂੰ ਹੂੰ ਹੂੰ
ਜਿਹਦਾ ਥੋੜਾ ਕੰਮ ਆ, ਇਹ 1965 ਦਾ ਹੀ ਆ ਵੀ।
ਹੂੰ
ਇਹਦੀਆਂ ਪੱਤੀਆਂ ਘਸ ਗਈਆਂ ਸੀ, ਉਹ ਥੱਲੇ ਲਾ ਲਈਆਂ, ਨੀਵਾਂ ਹੋ ਗਿਆ ਸੀ, ਵੱਟ ਭਾਰੀ ਨਹੀਂ ਬਣਾਉਂਦਾ।
ਹੂੰ ਹੂੰ
ਤੇ ਉਹ ਤਾਂ ਜਿਹੜੀ ਮੈਂ ਉਹ ਲਫ਼ਜ਼ ਕਹਿੰਦਾ ਹੁੰਦਾ ਵੀ ਮਸ਼ੀਨ ਨੂੰ ਚਲਾਉਣ ਦਾ ਚੱਜ ਹੋਵੇ ਤੇ ਸਿਆਣੇ ਬੰਦੇ ਤੋਂ ਸਿੱਖਿਆ ਹੋਵੇ।
ਹੂੰ
ਜੇ ਜ਼ਿਆਦਾ ਭਾਰੀ ਬਣਾਉਣੀ ਤੇ ਭਾਰ ਰੱਖ ਲਓ, ਜਿਹੜਾ ਲੋਹਾ ਵਾਧੂ ਲਾਉਣਾ ਮਿੱਟੀ ਦਾ ਬੋਰਾ ਰੱਖ ਲਓ।
ਹੂੰ
ਆਹ ਜਿਹੜਾ ਜਨਰੇਟਰ ਆ, ਇਹ ਮੇਰਾ ਜਮਾਤੀ ਹੁੰਦਾ ਸੀ, ਉਹ ਆਪਣੀ ਫੈਕਟਰੀ 'ਚ ਆਪ ਤਿਆਰ ਕਰਦੇ ਸੀ।
ਹੂੰ
ਝੋਨਾ ਬੀਜਦੇ ਹੁੰਦੇ ਸੀ, ਉਦੋਂ ਲੋੜ ਪੈਂਦੀ ਹੁੰਦੀ ਸੀ ਇਹਦੀ।
ਅੱਛਾ, ਆ ਲੈ ਯਾਰ, ਇਹ ਵਰਕਿੰਗ ਹੈਗਾ
ਇਹ ਹਾਂ ਹਾਂ, 15 ਹਾਰਸ ਪਾਵਰ ਦੀ ਮੋਟਰ ਚਲਾਉਂਦਾ।
ਇਹ?
ਹਾਂਜੀ,
ਉਹ ਬੱਲੇ, ਇਹ ਕਿਹੜੇ ਸਾਲ ਦਾ ਹੈ ਜੀ?
ਇਹ ਟਰੈਕਟਰ ਨਾਲ ਚੱਲਦਾ। ਇਹ ਹੈਗਾ ਆ 1998 ਦਾ।
ਉਹ ਬੱਲੇ, ਪਰ 98 ਨੂੰ ਵੀ ਤਾਂ ਹੁਣ 27 28 ਸਾਲ 27 ਸਾਲ ਹੋ ਗਏ ਆ, ਜੇ 25 ਚੱਲਦਾ ਤਾਂ 27 ਹੋ ਗਏ।
ਉਹ ਮੇਰੇ ਮਿੱਤਰ 25 ਤੋਂ 27 ਹੋ ਗਿਆ ਜੀ। ਨਹੀਂ, ਇਹ ਮੇਰੇ ਮਿੱਤਰ ਦੀ ਫੈਕਟਰੀ ਸੀ।
ਅੱਛਾ।
ਆਪ ਉਹਨੂੰ ਇਲੈਕਟ੍ਰੀਕਲ ਦਾ ਡਿਪਲੋਮਾ ਕੀਤਾ ਸੀ ਤੇ ਨੌਕਰੀ ਨਹੀਂ ਕੀਤੀ, ਆਪਣੀ ਫੈਕਟਰੀ 'ਚ ਤਜਰਬੇ ਕੀਤੇ ਉਹਨੇ, ਨਾਲੇ ਪ੍ਰਿੰਸੀਪਲ ਆਹੀ।
ਅੱਛਾ, ਇਹ ਉਹਨਾਂ ਦਾ ਤਿਆਰ ਕੀਤੀ, ਹਜੇ ਵੀ ਵਰਕਿੰਗ ਦੱਸਿਆ,
ਹਾਂ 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 ਹਾਂਜੀ, ਉਹ ਤਾਂ ਇਹ ਸ਼ਾਫਟ ਹੀ ਪਾਉਣੀ ਟਰੈਕਟਰ ਖੜਾ ਕਰਕੇ, ਬਾਕੀ ਤਾਂ ਸਾਰਾ ਕੁਝ ਤਿਆਰ ਹੀ ਆ।
ਬਾਕੀ ਤਾਂ ਚਲੋ ਤਿਆਰ ਹੀ ਆ, ਹਨਾ। ਵਾਹ।
ਹੁਣ ਕਿਉਂਕਿ ਜਨਰੇਟਰ ਚਲਾਉਂਦੇ ਨਹੀਂ, ਇਸ ਕਰਕੇ ਸਾਡਾ ਇਹ ਅਜਾਇਬ ਘਰ ਦਾ ਇੱਕ ਆਈਟਮ ਬਣ ਗਈ, ਵੇਚਣਾ ਹੈ ਨਹੀਂ ਅਸੀਂ।
ਆਹ ਜਿਹੜਾ ਟਰੈਕਟਰ ਆ ਜਿਹਨੂੰ ਤੁਸੀਂ ਸਾਰੇ ਹੀ ਬਹੁਤ ਜ਼ਿਆਦਾ ਮਤਲਬ ਪਸੰਦ ਕਰਦੇ ਆ, ਇਹ ਚਾਲੂ ਹਾਲਤ 'ਚ ਖੜਾ DT 28, ਹਨਾ, DT 28 tractor.
ਨਹੀਂ, ਇਹ ਵੀ ਚਾਲੂ ਹਾਲਤ ਵਿੱਚ ਆ, 64 model, 64। Daljit, ਇਹਦਾ ਜਨਮ ਦਿਨ ਮੈਨੂੰ ਪਤਾ, ਆਪਣਾ ਭੁੱਲ ਜਾਂਦਾ।
ਤੇ ਵਾਹ
ਇਹ ਓਵਰਆਲ ਵੀ ਘਰੇ ਹੀ ਕੀਤਾ,
ਵਾਹ,
4 ਵਾਰੀ ਕੀਤਾ। ਇਹ ਤੋਂ ਬਾਅਦ ਸਾਡੇ ਕੋਲ ਸਾਰੇ ਰਿਸ਼ਤੇਦਾਰਾਂ ਕੋਲ ਟਰੈਕਟਰ ਆਏ ਆ, ਹੁਣ ਤੱਕ ਨਹੀਂ ਟਰੈਕਟਰ ਆ ਉਹ ਭੈਣਾਂ ਕੋਲ ਵੀ।
ਮਤਲਬ ਉਸ ਜ਼ਮਾਨੇ ਦੀ ਤਾਂ ਇਹ ਬਹੁਤ ਵੱਡੀ ਗੱਲ ਹੁੰਦੀ ਹੋਊਗੀ ਵੀ ਇਹ ਟਰੈਕਟਰ ਜਿਹਨਾਂ ਕੋਲ ਖੜਾ।
ਨਹੀਂ, ਉਹ ਹਾਲੇ ਤੱਕ ਉਹ ਜਿਹੜੇ ਪੁਰਾਣੇ ਬਜ਼ੁਰਗ ਆ, ਇਹਦੀ ਇੱਦਾਂ ਉਹ ਕਹਿੰਦੇ ਵੀ ਉਹ ਜਿਹੜਾ ਰਸ਼ੀਅਨ ਟਰੈਕਟਰ ਵਾਲਾ ਹੁੰਦਾ ਸੀ।
ਹਾਂ ਹਾਂ ਹਾਂ।
ਚੀਜ਼ਾਂ ਜ਼ਿਆਦਾ। ਉਹ ਪਰੇ ਜਨਰੇਟਰ ਪਿਆ ਸਿੰਗਲ ਫੇਸ, ਇਹ ਵਰਤੀ ਦਾ ਹੁਣ ਤੱਕ।
ਅੱਛਾ, ਆ ਜਿਹੜਾ ਜਨਰੇਟਰ ਆ,
ਹਾਂਜੀ, ਇਹ ਆਮ ਜਿਹੜੇ ਇੰਜਣ ਨਹੀਂ ਸੀ ਹੁੰਦੇ, ਜਿਹਨਾਂ ਨੂੰ ਪੀਟਰ ਕਹਿੰਦੇ ਹੁੰਦੇ ਸੀ, ਉਹਦੇ ਨਾਲ ਹੀ ਜਨਰੇਟਰ ਲਾਇਆ।
ਹਾਂ ਹਾਂ, ਅੱਛਾ ਜੀ,
ਤੇ ਇਹ 5 ਹਾਰਸ ਪਾਵਰ ਦੀ ਸਿੰਗਲ ਫੇਸ ਮੋਟਰ ਚਲਾ ਦਿੰਦਾ।
ਇਹ ਵਾਲਾ ਇਹ ਕਿੰਨਾ ਕੁ ਪੁਰਾਣਾ ਹੋਊਗਾ ਇਹ ਵਾਲਾ ਜਨਰੇਟਰ?
ਹਾਂਜੀ, ਇਹ ਵੀ ਬਦਲ ਕੇ ਲਿਆਂਦਾ ਸੀ, ਇਹ 1980-82 ਦਾ।
ਆ 1980 82 ਦਾ ਆ।
ਹਾਂਜੀ ਹਾਂਜੀ, ਇਹ ਏਅਰ ਕੂਲਡ ਆ ਨਾ, ਉਹ ਜਿਹੜਾ ਪਹਿਲਾਂ ਸੀ ਸਾਡੇ ਕੋਲ ਵਾਟਰ ਕੂਲਡ ਸੀ।
ਤੇ 1900, ਅੱਛਾ, 1980 82 ਦੇ ਹਿਸਾਬ ਨਾਲ ਤਾਂ ਫੇਰ ਵੀ ਇਹ 45 ਸਾਲ 46 ਸਾਲ ਹੋ ਚੱਲੇ ਤੇ ਵਰਕਿੰਗ ਆ ਹਜੇ ਵੀ।
ਹਾਂ ਹਾਂ, ਨਹੀਂ, ਸਾਡੇ ਇੱਥੇ ਬਿਜਲੀ ਦੀ ਬੜੀ ਪ੍ਰੋਬਲਮ ਸੀ ਨਾ, ਤੇ ਸਾਨੂੰ ਉਦੋਂ ਹੀ ਵਰਤਣਾ ਪੈਂਦਾ। ਹੁਣ ਸਾਡੇ ਕੋਲ ਸੋਲਰ ਆ ਗਿਆ, ਇਹ ਰਿਟਾਇਰ ਹੋ ਗਿਆ।
ਲੋਕ ਕੋਸ਼ਿਸ਼ ਤਾਂ ਕਰਦੇ ਹੋਣਗੇ ਵੀ ਬਾਪੂ ਤੋਂ ਲੈ ਜਾਈਏ ਜਾਂ ਕਲੈਕਸ਼ਨ 'ਚ, ਹਨਾ।
ਹਾਂਜੀ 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 ਹਾਂਜੀ। ਨਹੀਂ, ਮੈਂ ਟਰੈਕਟਰ ਤੋਂ ਛੁੱਟ ਮੰਗੀ, ਉਹ ਸੰਦ ਤਾਂ ਦੇਣ ਨਾ ਵਰਤਣ ਨੂੰ, ਟਰੈਕਟਰ ਨੂੰ ਨਹੀਂ, ਸਟੀਅਰਿੰਗ ਨੂੰ ਨਹੀਂ ਹੱਥ
ਹਾਂ, ਅੱਛਾ, DT 28 ਨਹੀਂ ਕਦੇ ਕਿਸੇ ਨੂੰ ਦਿੱਤਾ?
ਨਹੀਂ, ਕੋਈ ਵੀ ਨਹੀਂ। ਇਹ ਉਹਨੇ ਇਹ ਇੱਥੇ ਇਸੇ ਕਰਕੇ ਤਾਂ ਲੋਕ ਵੀ ਤਾਂ ਮਖੌਲ ਉਡਾਉਂਦੇ ਆ।
ਅੱਛਾ, ਹੋਰ ਟਰੈਕਟਰ ਵੀ ਨਹੀਂ ਦਿੱਤੇ ਕਦੇ?
ਫਿਰ ਆਹ ਪੱਠੇ ਕੁਤਰਨ ਵਾਲੀ ਮਸ਼ੀਨ, ਇਹ ਵੀ 1975-76 ਦੀ ਆ। ਜਿਹੜੀਆਂ ਚੀਜ਼ਾਂ ਘਸਦੀਆਂ ਉਹ ਬਦਲ ਲਈਦੀਆਂ।
ਆ ਟੋਕਾ 1975 76 ਦਾ ਹੈ।
ਹੂੰ।
ਵਾਹ, 1975 76।
ਨਹੀਂ, ਉਹ ਵਿੱਚੋਂ ਗਰਾਰੀਆਂ ਤਾਂ ਕੱਸਦੀਆਂ ਹੀ ਆ, ਉਹ ਬਦਲ ਲਈਦੀਆਂ।
ਚਲੋ ਉਹ ਤੇ ਬਦਲ ਹੋ ਗਈਆਂ, ਪਰ ਸਾਲ ਵੀ 50 ਹੋ ਗਿਆ, ਹਨਾ?
ਹਾਂਜੀ ਹਾਂਜੀ।
ਤੇ ਸਾਲ।
ਤੇ ਇਹ ਅਸੀਂ ਇੱਦਾਂ ਦੀਆਂ ਚੀਜ਼ਾਂ ਸਾਇੰਸ ਦੇ ਮੇਲੇ 'ਤੇ ਵੀ ਲੈ ਜਾਂਦੇ ਹੁੰਦੇ ਸੀ, ਇਹ ਇਨੋਵੇਸ਼ਨ।
ਅੱਛਾ ਜੀ। ਹੂੰ
ਤੇ ਇਸ ਮਸ਼ੀਨ ਦੀ ਅਸੀਂ ਵੀ ਪਹਿਲਾਂ ਪਟੇ 'ਤੇ ਚੱਲਦੀ ਸੀ, ਉਹ ਸ਼ਾਫਟ ਪਾਈ ਸੀ, ਉਹ ਤੋਂ ਹੋਰ ਵੀ ਕੰਮ ਲੈਂਦੇ ਸੀ ਮੋਟਰ ਤੋਂ।
ਹੂੰ ਹੂੰ ਹੂੰ
ਹੁਣ ਇਹ ਮੋਟਰ ਪੱਕੀ ਲਾਈ ਆ, ਤਾਂ ਇਹ ਮੋਟਰ ਸਾਡੇ ਕੋਲ ਵਾਧੂ ਪਈ ਸੀ, ਜਿਹੜੀ ਟਿਊਬ ਪਾਣੀ ਟੈਂਕੀਆਂ ਭਰਨ ਵਾਲੀ।
ਹੂੰ ਆਹੋ, ਤੁਸੀਂ ਬਾਅਦ 'ਚ ਤੁਸੀਂ ਆਹ ਵਾਲੀ ਮੋਟਰ ਲਾਤੀ।
ਹਾਂਜੀ, 2 ਹਾਰਸ ਪਾਵਰ ਦੀ ਆ, ਏਸੀ ਤੇ ਹੀ ਆ।
ਹਾਂ।
ਤੇ ਉਹਦੇ ਉਧਰ ਪੁਲੀ ਪਾ ਕੇ ਤਾਂ ਇੱਧਰ ਆ ਇਹ ਤੇ ਪਟਾ ਪਾ ਲਿਆ, ਮਤਲਬ ਉਹ ਖਲਾਰਾ ਘਟਾਤਾ ਸ਼ਾਫਟਾਂ ਦਾ ਤਾਂ ਪਟਿਆਂ ਦਾ।
ਹੂੰ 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 ਹੂੰ।
ਹਾਂਜੀ,
ਅੱਛਾ,
ਇਹ ਸੂਰਜ ਤੇ ਨਹੀਂ ਚੱਲਦੀ ਇਹ ਦੋਨੇ ਚੀਜ਼ਾਂ, ਕਿਉਂਕਿ ਉਹ ਬੱਚੇ ਕਈ ਵਾਰ ਵੱਧ ਘੱਟ ਲੋਡ ਕਰ ਦਿੰਦੇ ਆ। ਇਹ ਮਹਿਕਮੇ ਦੀ ਏਸੀ ਤੇ ਚੱਲਦੀਆਂ ਦੋਨੇ ਚੀਜ਼ਾਂ, ਬਾਕੀ ਸਾਰਾ ਕਰ ਸੋਲਰ।
ਐਵੇਂ ਬੈਠੇ ਬੈਠੇ ਰਿਕਾਰਡਿੰਗ ਇੱਕ ਕੀਤੀ ਆ। ਗੱਲ ਤਾਂ ਇਹ ਹੈ ਕਿ ਇੱਕ ਇਨੋਵੇਟਿਵ ਆਈਡੀਆ ਜਿਹੜਾ ਆ, ਜੇ ਕਿਸੇ ਕੋਲ ਹੈਗਾ, ਜੇ ਤੋਂ ਆਪਾਂ ਕੁਝ ਸਿੱਖ ਸਕਦੇ ਆ, ਉਹ ਆਪਾਂ ਨੂੰ ਜ਼ਰੂਰ ਸਿੱਖ ਲੈਣਾ ਚਾਹੀਦਾ, ਕਿਉਂਕਿ ਚਲੋ ਕੋਈ ਤੁਹਾਡਾ ਖਰਚਾ ਜਿਹੜਾ ਉਹ ਵੀ ਬਚ ਸਕਦਾ ਤੇ ਇੱਕ ਸ਼ੌਕ ਜਿਹੜਾ ਹੈਗਾ ਆ। ਅੱਜ ਕੱਲ੍ਹ ਅਸੀਂ ਇਹ ਕਰਦੇ ਆ ਕਿ ਜਿਹੜੀ ਚੀਜ਼ ਆਂਦੀ ਆ ਬਸ ਠੀਕ ਆ, ਕੁਛ ਚਿਰ ਚਲਾਈ ਫਿਰ ਉਹ ਸੁੱਟ ਦਿੱਤੀ ਜਾਂ ਉਹਨੂੰ ਵੇਚ ਦਿੱਤਾ ਜਾਂ ਉਹ ਖਰਾਬ ਹੋ ਰਹੀਆਂ ਨੇ, ਹਨਾ, ਵੀ ਇੱਕ ਟਿਸ਼ੂ ਕਲਚਰ ਜਿਹਾ ਅਸੀਂ ਡਿਵੈਲਪ ਕਰ ਲਿਆ ਵੀ ਬਸ ਵਰਤੀ ਤੇ ਸੁੱਟਣ ਵਾਲੀ ਗੱਲ ਆ। ਪਰ ਇੱਕ ਪਾਸੇ ਉਹ ਲੋਕ ਵੀ ਨੇ ਜਿਨ੍ਹਾਂ ਨੇ ਬਹੁਤ ਸਾਲਾਂ ਤੋਂ, ਵੀ ਅੱਧੀ ਅੱਧੀ ਸਦੀ ਹੋ ਗਈ ਆ, ਉਸ ਤੋਂ ਵੀ ਜ਼ਿਆਦਾ ਸਮਾਂ ਹੋ ਗਿਆ ਆ, 60 ਸਾਲ 65 ਸਾਲ, ਵੀ ਉਹ ਹਜੇ ਵੀ ਚੀਜ਼ਾਂ ਸਾਂਭੀਆਂ ਨੇ, ਮਸ਼ੀਨਾਂ ਵੀ ਸਾਂਭੀਆਂ, ਟਰੈਕਟਰ ਸਾਂਭੇ ਹੋਏ। ਸੋ ਉਹੀ ਤੁਹਾਨੂੰ ਦਿਖਾਉਣੇ ਸੀ। ਯਾਨੀ ਗੱਲ ਹੈਗੀ ਹੈ ਕਿ ਚਲੋ ਜੇ ਯੂਥ ਨੂੰ ਜਾਂ ਸੰਜਮ ਜਿਹਨੂੰ ਕਹਿੰਦੇ ਆ, ਬਜ਼ੁਰਗ ਜਿਹੜੇ ਸੀ ਨਾ ਉਹ ਰਸ ਘਾਸ ਕੱਢਦੇ ਹੁੰਦੇ ਸੀ, ਹਨਾ, ਵੀ ਉਹਨਾਂ ਨੇ ਨਿੱਕੀ ਨਿੱਕੀਆਂ ਚੀਜ਼ਾਂ ਦੇ ਵਿੱਚੋਂ ਵੀ ਆਪਣਾ ਜਿਹੜਾ ਬਚਾਅ ਕਰਦੇ ਸੀਗੇ।
ਸੰਜਮ ਦੀ ਚੌਕਸ। ਹਾਂਜੀ,
ਇਹੀ ਇਹਨਾਂ ਦੀ ਕਾਮਯਾਬੀ ਦਾ ਰਾਜ਼ ਆ। ਤਾਂ ਹੀ ਅਗਲੀਆਂ ਪੀੜ੍ਹੀਆਂ, ਇਹਨਾਂ ਦੇ ਬੱਚੇ, ਅੱਗੋਂ ਉਹਨਾਂ ਦੇ ਬੱਚੇ ਵੀ ਜਿਹੜੇ ਆ ਉਹ ਅੱਜ ਕਹਿਣ ਵਾਲੇ ਬਣਦੇ ਵੀ ਸਾਡੇ ਕੋਲ ਆਹ ਖਜ਼ਾਨਾ ਜਿਹੜਾ ਹੈਗਾ ਆ।
ਹਾਂ, ਨਹੀਂ, ਡਾਕਟਰ, ਇੰਜੀਨੀਅਰ, PhD ਤੱਕ ਆ।
ਸੋ ਹਾਂ, ਬਿਲਕੁਲ ਬਿਲਕੁਲ, ਔਰ ਪੜ੍ਹੇ ਲਿਖਿਆ ਸਾਰਾ ਪਰਿਵਾਰ ਆ, ਹਨਾ, ਵੀ ਮਤਲਬ ਵੱਡੀਆਂ ਵੱਡੀਆਂ ਪੋਸਟਾਂ ਤੇ ਰਹੇ ਹੋਏ ਆ ਸਾਰੇ।
ਹਾਂਜੀ, ਤੇ ਪੜ੍ਹੇ ਵੀ ਗੌਰਮੈਂਟ ਸਕੂਲਾਂ 'ਚ ਹੀ ਆ।
ਤੇ ਮੈਂ ਇੱਕ ਆਹ ਵੱਡੀ ਗੱਲ ਆ ਭਾਈ, ਇਹ ਸਾਰਿਆਂ ਨੂੰ ਦੱਸ ਦਿਓ ਵੀ ਸਾਰਾ ਟੱਬਰ ਹੈ ਵੀ ਵੱਡਿਆਂ ਅਹੁਦਿਆਂ ਦੇ ਤੇ ਪੜ੍ਹੇ ਵੀ ਸਰਕਾਰੀ ਸਕੂਲਾਂ 'ਚ ਨੇ, ਬੜੀ ਵਧੀਆ ਗੱਲ ਹੈ। ਖੈਰ, ਕਹਾਣੀ ਇੰਨੀ ਕੁ, ਤੇ ਅਗਲੀ ਵਾਰ ਨੂੰ ਤੁਹਾਨੂੰ ਮੈਂ ਦਿਖਾਲਦਾ ਕਿ ਕਿਵੇਂ ਸਾਰਾ ਫਾਰਮ ਜਿਹੜਾ ਆ, ਤਕਰੀਬਨ ਸਾਰਾ ਫਾਰਮ ਮੇਰੇ ਖਿਆਲ ਨਾਲ 98% ਜਾਂ 97% ਉਹ ਸਾਰਾ ਬਾਪੂ ਜੀ ਹੁਣੀ ਕਿੱਦਾਂ ਸੋਲਰ ਬਿਜਲੀ ਤੇ ਚਲਾਉਂਦੇ ਆ।
ਹਾਂਜੀ,
ਇਹਨਾਂ ਨੂੰ ਲੋੜ ਨਹੀਂ ਪੈਂਦੀ ਕਿ ਇਹ ਸਰਕਾਰ ਦੀ ਬਿਜਲੀ ਨੂੰ ਜਿਹੜਾ ਵਰਤਦੇ ਆ। ਸੋ ਇੱਕ ਤਰ੍ਹਾਂ ਨਾਲ ਇਹਨਾਂ ਨੇ ਐਨਰਜੀ ਵੀ ਸੇਵ ਕੀਤੀ ਹੋਈ ਆ। ਤੋ ਉਹ ਜਿਹੜਾ ਤੁਹਾਨੂੰ ਮੈਂ ਜ਼ਰੂਰ ਜਲਦੀ ਕਿਸੇ ਦਿਨ ਫੇਰ ਕਰਾਂਗੇ, ਜਿੱਦਣ ਬੈਠੇ ਹੋਏ ਆਪਾਂ ਇੱਦਾਂ ਰਿਕਾਰਡਿੰਗ ਕਰ ਲੈਣੀ।
ਆ ਉੱਪਰ ਜਾਣਾ ਪੈਣਾ।
ਸੋ ਬਹੁਤ ਬਹੁਤ ਸ਼ੁਕਰੀਆ, ਜੁੜੇ ਰਹੋ PR Punjab ਨਾਲ।
ਹਾਂਜੀ
ਨਵੇਂ ਆਏ ਹੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਔਰ ਵੀਡੀਓ ਤੁਹਾਨੂੰ ਪਸੰਦ ਆਈ ਹੋਵੇ ਤੇ ਲਾਈਕ ਵਾਲਾ ਬਟਨ ਦੱਬ ਕੇ ਅੱਗੋਂ ਨੂੰ ਸ਼ੇਅਰ ਕਰਨਾ ਨਾ ਭੁੱਲਣਾ। ਸੋ ਬਹੁਤ ਬਹੁਤ ਧੰਨਵਾਦ ਬਾਪੂ ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਵੀ, ਤੁਸੀਂ ਵੀ ਜੁੜੇ। ਤੇ ਹੁਣ ਆਪਾਂ ਅਗਲੀ ਵੀਡੀਓ ਨਵੇਂ ਨਵੇਂ ਸਿਰਿਓਂ ਫਿਰ ਮਿਲਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।
ਹਾਂਜੀ।